ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਉਹ ਕਿਹੜੇ-ਕਿਹੜੇ ਪਲੇਟਫਾਰਮਸ ਨੇ ਜਿਨ੍ਹਾਂ 'ਤੇ ਆਪਾਂ ਔਨਲਾਈਨ Jobs ਨੂੰ ਲੱਭ ਸਕਦੇ ਹਾਂ। ਭਾਈ, ਕੋਈ ਵੀ ਕੰਮ ਕਰਨ ਦੇ ਵਾਸਤੇ ਸਾਨੂੰ ਉਸ ਫੀਲਡ ਬਾਰੇ ਪੂਰੀ ਚੰਗੀ ਤਰ੍ਹਾਂ ਨੌਲੇਜ, ਮੀਨਜ਼ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਔਨਲਾਈਨ ਇਕੱਲੇ ਅਸੀਂ ਨਹੀਂ ਹੁੰਦੇ, ਉੱਥੇ ਹੋਰ ਆਪਣੇ ਵਰਗੇ ਲੱਖਾਂ ਹੀ ਲੋਕ ਹੁੰਦੇ ਹਨ ਜਿਨ੍ਹਾਂ ਦੇ ਨਾਲ ਸਾਨੂੰ ਕੰਪੀਟ ਕਰਨਾ ਹੁੰਦਾ ਹੈ। ਹੁਣ ਸਕਿੱਲਸ ਕਿੱਥੋਂ ਸਿੱਖੀਆਂ ਜਾ ਸਕਦੀਆਂ? ਜੇਕਰ ਆਪਾਂ ਫੈਸ਼ਨ ਡਿਜ਼ਾਈਨਰ ਬਣਨਾ ਚਾਹੁੰਦੇ ਹਾਂ ਤਾਂ ਆਪਾਂ ਕਲੋਥਸ ਵਗੈਰਾ ਚੰਗੀ ਤਰ੍ਹਾਂ ਬਣਾ ਸਕਦੇ ਹਾਂ। ਤਾਂ ਕੋਈ ਵੀ ਕੰਮ ਇਸ ਤਰ੍ਹਾਂ ਸ਼ੁਰੂ ਕਰੋ ਕਿ ਤੁਹਾਡੇ ਕੋਲ ਜੋ ਵੀ ਅਵੇਲੇਬਲ ਰਿਸੋਰਸਸ ਨੇ, ਉਹਨਾਂ ਦੇ ਨਾਲ ਹੀ ਕੰਮ ਦੀ ਸ਼ੁਰੂਆਤ ਕਰੋ। ਅਤੇ ਟੈਕਨੋਲੋਜੀ ਨੂੰ ਯੂਜ਼ ਕਰਨ ਤੋਂ ਪਹਿਲਾਂ ਆਪਾਂ ਨੂੰ ਇਹ ਚੂਜ਼ ਕਰਨਾ ਪੈਂਦਾ ਹੈ ਕਿ ਅਸੀਂ ਕਿਹੜੀ ਫੀਲਡ ਦੇ ਵਿੱਚ ਜਾਣਾ ਹੈ, ਕਿਹੜੇ ਆਪਣੇ ਇੰਟਰਸਟ ਨੇ, ਤਾਂ ਕਿ ਆਪਾਂ ਉਹਨਾਂ ਚੀਜ਼ਾਂ ਵੱਲ ਧਿਆਨ ਦੇ ਸਕੀਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਖੁਸ਼ ਹੋਵੋਗੇ ਅਤੇ ਵਧੀਆ ਹੋਵੋਗੇ। ਅਤੇ ਅੱਜ ਦੋਸਤੋ ਆਪਾਂ ਗੱਲ ਕਰਨੀ ਆ ਔਨਲਾਈਨ ਵਰਕਸ ਬਾਰੇ, ਮਤਲਬ ਜਿੰਨੇ ਵੀ ਔਨਲਾਈਨ ਕੰਮ ਨੇ ਉਹ ਕਿਵੇਂ ਹੁੰਦੇ ਨੇ ਅਤੇ ਕੀ ਪ੍ਰੋਸੈਸ ਹੈ ਇਹਨਾਂ ਨੂੰ ਕਰਨ ਦਾ। ਆਪਾਂ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਦੇਖਿਆ ਹੋਊਗਾ ਵੀ ਔਨਲਾਈਨ ਵਰਕਸ ਕਰਕੇ ਇੰਨੇ ਪੈਸੇ ਕਮਾਓ, ਲੱਖਾਂ ਕਮਾਓ, ਪਰ ਰਿਐਲਿਟੀ ਕੁਛ ਹੋਰ ਹੈ। ਅਤੇ ਦੋਸਤੋ, ਜੋ ਹੁਣ ਦਾ ਸਮਾਂ ਹੈ ਉਹ ਇੱਕ ਟੈਕਨੋਲੋਜੀ ਦਾ ਵੇਲਾ ਹੈ। ਜੋ ਵੀ ਬੰਦਾ ਟੈਕਨੋਲੋਜੀ ਨੂੰ ਯੂਜ਼ ਕਰਨਾ ਅਤੇ ਉਸ ਨੂੰ ਮੋਨੀਟਾਈਜ਼ ਕਰਨਾ, ਮੀਨਸ ਉਸ ਤੋਂ ਪੈਸੇ ਕਮਾਉਣੇ ਸਿੱਖ ਜਾਂਦਾ ਹੈ, ਤਾਂ ਉਹ ਇਸ ਦੁਨੀਆ ਦੇ ਵਿੱਚ ਇਸ ਟਾਈਮ ਦੇ ਵਿੱਚ ਇੱਕ ਤਰ੍ਹਾਂ ਨਾਲ ਸਕਸੈਸਫੁਲ ਬੰਦਾ ਸਮਝਿਆ ਜਾਂਦਾ ਹੈ। ਅਤੇ ਟੈਕਨੋਲੋਜੀ ਨੂੰ ਯੂਜ਼ ਕਰਨ ਤੋਂ ਪਹਿਲਾਂ ਆਪਾਂ ਨੂੰ ਇਹ ਚੂਜ਼ ਕਰਨਾ ਪੈਂਦਾ ਹੈ ਕਿ ਅਸੀਂ ਕਿਹੜੀ ਫੀਲਡ ਦੇ ਵਿੱਚ ਜਾਣਾ ਹੈ, ਕਿਹੜੇ ਆਪਣੇ ਇੰਟਰਸਟ ਨੇ, ਤਾਂ ਕਿ ਆਪਾਂ ਉਹਨਾਂ ਚੀਜ਼ਾਂ ਵੱਲ ਧਿਆਨ ਦੇ ਸਕੀਏ। ਅਤੇ ਦੋਸਤੋ, ਜਿੰਨੇ ਵੀ ਔਨਲਾਈਨ ਵਰਕਸ ਹੁੰਦੇ ਨੇ ਉਹ ਇੰਨੇ ਈਜ਼ੀ ਨਹੀਂ ਹੁੰਦੇ ਜਿੰਨੇ ਕਿ ਆਪਾਂ ਨੂੰ ਵੀਡੀਓਜ਼ ਦੇ ਵਿੱਚ ਦੱਸਿਆ ਜਾਂਦਾ ਹੈ। ਹਰ ਇੱਕ ਕੰਮ ਕਰਨ ਦੇ ਲਈ ਸਾਨੂੰ ਉਸ ਲਾਈਨ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਵਾ, ਤਾਂ ਹੀ ਆਪਾਂ ਕਿਸੇ ਕੰਪਨੀ ਦੇ ਲਈ ਜਾਂ ਕਿਸੇ ਕਲਾਇੰਟ ਦੇ ਲਈ ਕੰਮ ਕਰ ਸਕਾਂਗੇ। ਸੋ ਆਪਾਂ ਭਾਈ ਔਨਲਾਈਨ ਕੋਈ ਵੀ ਕੰਮ ਕਰ ਸਕਦੇ ਹਾਂ, ਜਿਵੇਂ ਕਿ ਜੇਕਰ ਆਪਾਂ ਡਾਕਟਰ ਹਾਂ ਤਾਂ ਆਪਾਂ ਡਾਈਟੀਸ਼ੀਅਨ ਬਣ ਸਕਦੇ ਹਾਂ, ਜਿੱਦਾਂ ਕਿ ਡਾਈਟ ਦੇ ਬਾਰੇ ਦੱਸ ਸਕਦੇ ਹਾਂ ਲੋਕਾਂ ਨੂੰ ਔਨਲਾਈਨ ਆ ਕੇ, ਠੀਕ ਹੈ ਜੀ। ਨੰਬਰ ਦੋ 'ਤੇ ਜੇਕਰ ਆਪਾਂ ਡਿਜ਼ਾਈਨਰ ਹਾਂ ਜਾਂ ਆਪਾਂ ਕ੍ਰੀਏਟਿਵ ਵਰਕ ਕਰਦੇ ਹਾਂ, ਜਿਵੇਂ ਕੋਈ ਡਰਾਇੰਗਸ ਬਣਾਉਂਦਾ, ਕੋਈ ਫੋਟੋਗ੍ਰਾਫੀ ਕਰਦਾ, ਕੋਈ ਵੀਡੀਓ ਐਡੀਟਿੰਗ ਕਰਦਾ, ਤਾਂ ਆਪਾਂ ਇਹ ਕੰਮ ਵੀ ਕਰ ਸਕਦੇ ਹਾਂ। ਨੰਬਰ ਤਿੰਨ 'ਤੇ ਟੈਕਨੀਕਲ ਵਰਕ ਆ ਗਏ, ਜਿਵੇਂ ਕਿ ਵੈੱਬਸਾਈਟ ਡਿਵੈਲਪਮੈਂਟ ਆ ਗਈ ਅਤੇ ਹੋਰ ਵੀ ਕਈ ਕੰਮ, ਜਿਵੇਂ ਪੀ ਡੀ ਐਫ ਡਿਵੈਲਪਮੈਂਟ ਹੋ ਗਈ ਅਤੇ ਆਪਣਾ ਐਕਸਲ ਸ਼ੀਟਸ ਦੇ ਵਿੱਚ ਬਿਲਸ ਵਗੈਰਾ ਬਣਾਉਣੇ, ਇਹ ਟੈਕਨੀਕਲ ਕੰਮ ਆ ਜਾਂਦੇ ਨੇ, ਠੀਕ ਹੈ ਜੀ। ਤੋ ਆਪਣੇ ਪ੍ਰੋਫੈਸ਼ਨ ਦੇ ਹਿਸਾਬ ਦੇ ਨਾਲ ਆਪਾਂ ਟੈਕਨੋਲੋਜੀ ਨੂੰ ਯੂਜ਼ ਕਰਨਾ ਹੈ। ਭਾਈ, ਕੋਈ ਵੀ ਕੰਮ ਕਰਨ ਦੇ ਵਾਸਤੇ ਸਾਨੂੰ ਉਸ ਫੀਲਡ ਬਾਰੇ ਪੂਰੀ ਚੰਗੀ ਤਰ੍ਹਾਂ ਨੌਲੇਜ, ਮੀਨਜ਼ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਔਨਲਾਈਨ ਇਕੱਲੇ ਅਸੀਂ ਨਹੀਂ ਹੁੰਦੇ, ਉੱਥੇ ਹੋਰ ਆਪਣੇ ਵਰਗੇ ਲੱਖਾਂ ਹੀ ਲੋਕ ਹੁੰਦੇ ਹਨ ਜਿਨ੍ਹਾਂ ਦੇ ਨਾਲ ਸਾਨੂੰ ਕੰਪੀਟ ਕਰਨਾ ਹੁੰਦਾ ਹੈ ਅਤੇ ਉਹਨਾਂ ਨੂੰ ਕੰਪੀਟ ਕਰਕੇ ਆਪਾਂ ਆਪਣੇ ਕਲਾਇੰਟਸ ਗੇਨ ਕਰਨੇ ਹੁੰਦੇ ਹਨ। ਮੈਂ ਕੁਛ ਸਟੈਪਸ ਸਾਂਝੇ ਕਰਾਂਗਾ ਜੋ ਕਿ onlinework ਦੇ ਲਈ ਬਹੁਤ ਜ਼ਰੂਰੀ ਨੇ। ਨੰਬਰ ਇੱਕ ਨੰਬਰ ਇੱਕ 'ਤੇ ਸਾਡੇ ਕੋਲ ਲੈਪਟਾਪ ਹੋਣਾ ਚਾਹੀਦਾ ਅਤੇ ਇੰਟਰਨੈਟ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਅਤੇ ਨੰਬਰ ਦੋ ਨੰਬਰ ਦੋ 'ਤੇ ਸਾਨੂੰ ਸਕਿੱਲਫੁੱਲ ਹੋਣਾ ਪੈਣਾ ਵਾ, ਜੋ ਵੀ ਕੰਮ ਕਰਨਾ ਉਸ ਦਾ ਚੰਗੀ ਤਰ੍ਹਾਂ ਤਜਰਬਾ, ਐਕਸਪੀਰੀਅੰਸ ਹੋਣਾ ਚਾਹੀਦਾ। ਨੰਬਰ ਤਿੰਨ, ਔਨਲਾਈਨ ਹੋਣ ਤੋਂ ਪਹਿਲਾਂ ਸਾਨੂੰ ਕਿਸੇ ਵੀ ਕੰਪਨੀ ਦੇ ਵਿੱਚ ਆਫਲਾਈਨ ਵਰਕ ਕਰਨਾ ਪਵੇਗਾ। Offline means on site work ਕਰਨਾ ਪਵੇਗਾ, ਸਾਈਟ 'ਤੇ ਜਾ ਕੇ। ਜਿਵੇਂ ਕਿ ਆਪਾਂ ਕੋਈ ਗ੍ਰਾਫਿਕ ਡਿਜ਼ਾਈਨਰ ਆ ਤਾਂ ਉਸ ਨੂੰ ਇੱਕ ਕੰਪਨੀ ਦੇ ਵਿੱਚ as a graphic designer work ਕਰਨਾ ਪਊਗਾ। ਕੋਈ ਬੈਂਕਿੰਗ ਦੇ ਨਾਲ ਰਿਲੇਟਡ ਕੰਮ ਕਰਦਾ ਤਾਂ ਉਸ ਨੂੰ ਬੈਂਕ ਦੇ ਵਿੱਚ ਜਾ ਕੇ ਆਪਣੀਆਂ ਫਾਈਲਸ ਵਗੈਰਾ ਬਣਾਉਣੀਆਂ ਸਿੱਖਣੀਆਂ ਪੈਣਗੀਆਂ, ਮੀਨਸ ਐਕਚੁਅਲ ਦੇ ਵਿੱਚ ਕਿਵੇਂ ਕੰਮ ਹੁੰਦੇ ਹਨ, ਠੀਕ ਹੈ ਜੀ। ਜਦੋਂ ਬੰਦਾ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚ, ਮੀਨਸ ਬੰਦੇ ਦੇ ਕੋਲੇ ਕੰਮ ਕਰਨ ਦੇ ਲਈ ਟੂਲਸ ਹੈਗੇ ਨੇ, ਲੈਪਟੋਪਸ ਵਗੈਰਾ, ਅਤੇ ਪੂਰੀ ਚੰਗੀ ਤਰ੍ਹਾਂ ਉਸਦੇ ਕੋਲੇ ਐਕਸਪੀਰੀਅੰਸ ਹੈ, ਤਾਂ ਉਹ ਕੋਨਫੀਡੈਂਸ ਦੇ ਨਾਲ ਆਪਣਾ onlinework ਕਰ ਸਕਦਾ ਹੈ ਅਤੇ ਆਪਣੇ ਕੰਮ ਨੂੰ ਵਧਾ ਵੀ ਸਕਦਾ ਹੈ। ਸੋ ਹੁਣ ਆਪਾਂ ਇਹਨਾਂ ਸਾਰੇ ਸਟੈਪਸ ਬਾਰੇ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜੋ ਕੁਛ ਵੀ ਆਪਣੇ ਕੋਲ ਹੈ, ਮੀਨਸ ਜੋ ਕੁਛ ਵੀ ਹੈ, ਉਸ ਨੂੰ ਆਪਾਂ ਚੰਗੀ ਤਰ੍ਹਾਂ ਯੂਜ਼ ਕਰਨਾ ਹੈ। ਜੇਕਰ ਤੁਹਾਡੇ ਕੋਲ ਲੈਪਟੋਪ ਹੈ, ਜੇਕਰ ਉਹ ਚੰਗੀ ਤਰ੍ਹਾਂ ਵਰਕ ਕਰਦਾ ਹੈ ਤਾਂ ਉਹਨੂੰ ਯੂਜ਼ ਕਰੋ। ਐਂ ਨਹੀਂ ਵੀ ਆਪਾਂ ਇੱਕ ਨਵੀਂ ਮਸ਼ੀਨ ਲੈ ਲਈਏ ਮਹਿੰਗੀ, ਪੈਸੇ ਖਰਚ ਦਈਏ, ਠੀਕ ਹੈ ਜੀ। ਤਾਂ ਕੋਈ ਵੀ ਕੰਮ ਇਸ ਤਰ੍ਹਾਂ ਸ਼ੁਰੂ ਕਰੋ ਕਿ ਤੁਹਾਡੇ ਕੋਲ ਜੋ ਵੀ ਅਵੇਲੇਬਲ ਰਿਸੋਰਸਸ ਨੇ, ਉਹਨਾਂ ਦੇ ਨਾਲ ਹੀ ਕੰਮ ਦੀ ਸ਼ੁਰੂਆਤ ਕਰੋ, ਠੀਕ ਹੈ ਜੀ। ਨੰਬਰ ਦੋ, ਹੁਣ ਸਕਿੱਲਸ ਕਿੱਥੋਂ ਸਿੱਖੀਆਂ ਜਾ ਸਕਦੀਆਂ? ਸਕਿੱਲਸ ਸਿੱਖਣ ਦੇ ਲਈ ਜਾਂ ਤਾਂ ਆਪਣੀ ਕ੍ਰੀਏਟੀਵਿਟੀ ਹੁੰਦੀ ਆ, ਮੰਨ ਲਓ ਆਪਾਂ ਡਰਾਇੰਗ ਚੰਗੀ ਕਰਦੇ ਹਾਂ ਤਾਂ ਆਪਾਂ ਡਰਾਇੰਗਸ ਬਣਾ ਸਕਦੇ ਹਾਂ। ਜੇਕਰ ਆਪਾਂ ਫੈਸ਼ਨ ਡਿਜ਼ਾਈਨਰ ਬਣਨਾ ਚਾਹੁੰਦੇ ਹਾਂ ਤਾਂ ਆਪਾਂ ਕਲੋਥਸ ਵਗੈਰਾ ਚੰਗੀ ਤਰ੍ਹਾਂ ਬਣਾ ਸਕਦੇ ਹਾਂ, ਜਾਂ ਕਈ ਬੰਦੇ ਮਾਰਕੀਟਿੰਗ ਦੇ ਐਕਸਪਰਟ ਹੁੰਦੇ ਆ ਤਾਂ ਉਹ ਆਪਣਾ ਮਾਰਕੀਟ ਦੇ ਵਿੱਚ ਚੰਗੀ ਤਰ੍ਹਾਂ ਸੇਲਸ ਨੂੰ ਗਰੋ ਕਰਦੇ ਆ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਆਪਾਂ ਸਭ ਤੋਂ ਪਹਿਲਾਂ ਆਪਣਾ ਇੰਟਰਸਟ ਲੱਭ ਲੈਣਾ ਹੈ ਅਤੇ ਇਸ ਤੋਂ ਬਾਅਦ ਆਪਾਂ ਔਨਲਾਈਨ ਹੋ ਕੇ ਕਈ ਕੋਰਸਸ ਮਿਲਦੇ ਹਨ ਆਪਾਂ ਨੂੰ ਔਨਲਾਈਨ, ਜਿਵੇਂ ਕਿ ਕਈ ਵੈਬਸਾਈਟਸ ਨੇ, ਉਦਮੀ ਹੈ, skill ਸ਼ੇਅਰ ਹੈ। ਇਸ ਦੇ ਉੱਪਰ ਆਪਾਂ ਨੂੰ ਇੰਟਰਨੈਸ਼ਨਲ ਟੀਚਰਸ ਮਿਲਣਗੇ ਜਿਹੜੇ ਆਪਾਂ ਨੂੰ ਕੋਈ ਵੀ ਕੋਰਸ ਆ, ਭਾਵੇਂ ਆਪਾਂ ਕੁਕਿੰਗ ਦੇ ਬਾਰੇ ਸਿੱਖਣਾ ਹੈ, ਭਾਵੇਂ ਡਾਕਟਰ ਲਾਈਨ ਦੇ ਬਾਰੇ, ਡਾਈਟੀਸ਼ੀਅਨ, ਜਾਂ ਫਿਰ ਕਈ ਟ੍ਰੇਨਰ ਹੁੰਦੇ ਨੇ, ਜਿੰਮ ਟ੍ਰੇਨਰ ਵਗੈਰਾ, ਉਹਨਾਂ ਸਾਰਿਆਂ ਦਾ ਤਾਂ ਇੱਕ ਗਰੁੱਪਸ ਹੁੰਦੇ ਨੇ ਟੀਚਰਸ ਦੇ, ਉਹ ਸਾਨੂੰ ਕੋਰਸਸ ਪ੍ਰੋਵਾਈਡ ਕਰਦੇ ਨੇ, ਠੀਕ ਹੈ ਜੀ। ਇਹ ਕੋਰਸਸ ਕੁਛ ਟਾਈਮ ਦੇ ਲਈ ਫ੍ਰੀ ਹੁੰਦੇ ਨੇ ਅਤੇ ਬਾਅਦ ਵਿੱਚ ਆਪਾਂ ਨੂੰ ਇਹਨਾਂ ਦੀ ਮੰਥਲੀ ਫੀਸ ਦੇਣੀ ਪੈਂਦੀ ਹੈ। ਅਤੇ ਭਾਈ ਆਪਾਂ ਜੋ ਵੀ skill ਸਿੱਖਣੀ ਚਾਹੁੰਦੇ ਹਾਂ, ਆਪਾਂ ਉਸ ਦਾ ਕੋਰਸ ਨੂੰ ਜੁਆਇਨ ਕਰ ਲਵੋ ਜਾਂ ਫਿਰ YouTube ਦੇ ਉੱਤੇ ਉਸ ਦੀਆਂ ਵੀਡੀਓਜ਼ ਦੇਖੋ ਅਤੇ ਉੱਥੋਂ ਸਭ ਕੁਛ ਸਿੱਖਣ ਦੀ ਕੋਸ਼ਿਸ਼ ਕਰੋ, ਠੀਕ ਹੈ ਜੀ। ਅਤੇ ਕੁਛ ਸਮੇਂ ਬਾਅਦ ਜਦੋਂ ਆਪਾਂ ਨੂੰ ਕੋਨਫੀਡੈਂਸ ਹੋ ਜਾਵੇ ਕਿ ਇਹ ਮੈਨੂੰ ਚੀਜ਼ ਆਉਣ ਲੱਗ ਗਈ ਹੈ, ਤਾਂ ਆਪਣਾ ਫਸਟ ਸਟੈਪ ਇਹੀ ਹੋਣਾ ਚਾਹੀਦਾ ਹੈ ਕਿ ਅਸੀਂ ਉਸ ਦੇ ਲਈ Job ਲੱਭੀਏ। ਅਤੇ ਆਪਾਂ ਨੂੰ ਕੋਰਸ ਕੰਪਲੀਟ ਹੋ ਜਾਣ ਤੋਂ ਬਾਅਦ ਜਾਂ ਕੋਈ ਵੀ skill ਸਿੱਖ ਲੈਣ ਤੋਂ ਬਾਅਦ ਆਪਾਂ ਨੂੰ ਉਸ ਦੇ ਰਿਗਾਰਡਿੰਗ ਆਪਣਾ ਰਿਜ਼ਿਊਮ ਜਾਂ ਫਿਰ ਸ਼ੋਅ ਰੀਲ ਬਣਾ ਲੈਣੀ ਚਾਹੀਦੀ ਹੈ, ਜਿਸ ਦੇ ਵਿੱਚ ਆਪਣਾ ਸਾਰਾ ਪਾਸਟ ਵਰਕ ਜੋ ਵੀ ਆਪਾਂ ਕਰ ਸਕਦੇ ਹਾਂ, ਜੋ ਵੀ ਆਪਣੀਆਂ ਸਕਿੱਲਸ ਨੇ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਰਿਪਰੈਜ਼ੈਂਟ ਕੀਤਾ ਹੋਵੇ ਅਤੇ ਆਪਣੇ Job ਦੇ ਅਤੇ ਆਪਾਂ ਨੂੰ Job ਮਿਲਣ ਦੇ ਚਾਂਸਸ ਫਿਰ ਵੱਧ ਜਾਂਦੇ ਨੇ ਅਤੇ ਈਜ਼ੀ Job ਮਿਲ ਜਾਂਦੀ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਉਹ ਕਿਹੜੇ ਕਿਹੜੇ ਪਲੇਟਫਾਰਮਸ ਨੇ ਜਿਨ੍ਹਾਂ 'ਤੇ ਆਪਾਂ ਔਨਲਾਈਨ Jobs ਨੂੰ ਲੱਭ ਸਕਦੇ ਹਾਂ ਅਤੇ ਇੱਕ ਚੰਗੀ ਇਨਕਮ ਜਨਰੇਟ ਕਰ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਆਉਂਦਾ ਹੈ ਫਰੀਲਾਂਸ। ਫਰੀਲਾਂਸ ਇੱਕ ਅਮੈਰੀਕਨ ਕੰਪਨੀ ਆ, ਜਿਸ ਦੇ ਵਿੱਚ ਆਪਾਂ ਨੂੰ ਆਪਣੀ ਪ੍ਰੋਫਾਈਲ ਬਣਾਉਣੀ ਪੈਂਦੀ ਹੈ ਅਤੇ ਉਸ 'ਤੇ ਆਪਣਾ ਰਿਜ਼ਿਊਮ ਵਗੈਰਾ ਸਾਰਾ ਜੋ ਵੀ ਆਪਣੀਆਂ skill ਸੈੱਟ ਹੁੰਦੀਆਂ ਨੇ, ਉਹਨਾਂ ਨੂੰ ਅਪਲੋਡ ਕਰਨਾ ਪੈਂਦਾ ਹੈ ਆਪਣੇ ਵਰਕ ਨੂੰ। ਅਤੇ ਇਸੇ ਤਰ੍ਹਾਂ ਹੀ ਦੋ ਹੋਰ ਵੈਬਸਾਈਟਸ ਨੇ, ਅਪਵਰਕ ਐਂਡ ਫਾਈਵਰ, ਅਤੇ ਇਹਨਾਂ 'ਤੇ ਵੀ ਆਪਾਂ ਆਪਣੀ ਪ੍ਰੋਫਾਈਲ ਬਣਾ ਲੈਣੀ ਹੈ। ਅਤੇ ਇਹਨਾਂ ਵੈਬਸਾਈਟਸ ਦੇ ਉੱਤੇ ਬਹੁਤ ਹੀ ਜ਼ਿਆਦਾ ਪ੍ਰੋਜੈਕਟਸ ਪਾਏ ਜਾਂਦੇ ਹਨ, ਬਹੁਤ ਹੀ ਜ਼ਿਆਦਾ Job ਵੈਕੈਂਸੀਜ਼ ਪਾਈ ਜਾਂਦੀਆਂ, ਉੱਥੇ ਅਪਲਾਈ ਕਰ ਸਕਦੇ ਹਾਂ ਅਤੇ ਆਪਣੀ Job ਪਲੇਸਮੈਂਟ ਕਰ ਸਕਦੇ ਹਾਂ। ਸੋ ਇਸ ਵੀਡੀਓ ਦੇ ਵਿੱਚ ਮੈਂ ਉਹ ਮੇਨ ਮੇਨ ਪੁਆਇੰਟਸ ਦੱਸੇ ਨੇ ਜੋ ਕਿ workfromhome ਦੇ ਲਈ ਰਿਕੁਆਇਰਡ ਨੇ, ਠੀਕ ਹੈ ਜੀ। ਅਤੇ ਜੇਕਰ ਤੁਸੀਂ ਇੱਕ ਡਿਟੇਲਡ ਵੀਡੀਓ ਲੈਣੀ ਚਾਹੁੰਦੇ ਹੋ ਜਿਸ ਦੇ ਵਿੱਚ ਫਾਈਬਰ, ਅਪਵਰਕ ਅਤੇ ਆਪਣੇ skill ਸੈੱਟ ਨੂੰ ਵਧਾਉਣ ਦੇ ਲਈ ਮੈਂ ਦੱਸਾਂ, ਤਾਂ ਉਸ ਦੇ ਲਈ ਤੁਸੀਂ ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਸੋ ਧੰਨਵਾਦ ਜੀ ਵੀਡੀਓ ਵੇਖਣ ਵਾਸਤੇ। ਮੈਂ ਆਸ ਕਰਦਾ ਕਿ ਸਾਰੀ ਇਨਫੋਰਮੇਸ਼ਨ ਤੁਹਾਡੇ ਲਈ ਲਾਹੇਵੰਦ ਹੋਵੇਗੀ। ਧੰਨਵਾਦ, ਮਿਹਰਬਾਨੀ।